ਲੁਧਿਆਣਾ ਦੇ ਅਧੀਨ ਪੈਂਦੇ ਪਿੰਡ ਝਾਂਡੇ ਵਿਖੇ ਸੰਤ ਬਾਬਾ ਗੁਲਜ਼ਾਰ ਸਿੰਘ ਜੀ ਦੀ ਬਾਰ੍ਹਵੀਂ ਬਰਸੀ ਬੜੀ ਧੂਮ-ਧਾਮ ਦੇ ਨਾਲ ਮਨਾਈ ਗਈ, ਜਿੱਥੇ ਕਿ ਸੰਤ ਬਾਬਾ ਰਾਮਪਾਲ ਸਿੰਘ ਜੀ ਝਾਂਡੇ ਵਾਲਿਆਂ ਦੇ ਵੱਲੋਂ ਰੂਹਾਨੀ ਕੀਰਤਨ ਦਰਬਾਰ ਸਜਾਇਆ ਗਿਆ ਅਤੇ ਫ੍ਰੀ ਮੈਡੀਕਲ ਕੈਂਪ ਵੀ ਲਗਾਏ ਗਏ। ਇਸ ਮੌਕੇ ਤੇ ਪ੍ਰਬੰਧਕ ਕਮੇਟੀ ਦੇ ਵੱਲੋਂ ਦਸਤਾਰ ਮੁਕਾਬਲੇ ਵੀ ਕਰਾਏ ਗਏ, ਜਿਸ ਦੇ ਵਿੱਚ ਜੇਤੂ ਗੁਰਸਿੱਖ ਨੌਜਵਾਨਾਂ ਨੂੰ ਇਨਾਮ ਵੀ ਵੰਡੇ ਗਏ।
ਬਾਬਾ ਗੁਲਜ਼ਾਰ ਸਿੰਘ ਜੀ ਦੀ ਯਾਦ ਇੱਕੀਵੀਂ ਬਰਸੀ ਮਨਾਈ ਜਾ ਰਹੀ ਹੈ। ਦੇਸ਼ ਪ੍ਰਦੇਸ਼ ਦੀਆਂ ਗੁਰਸੰਗਤਾਂ ਦੇ ਸੰਯੋਗ ਨਾਲ ਤੇ ਗੁਰਸੰਗਤ ਜੀ ਸਵੇਰੇ ਅੰਮ੍ਰਿਤ ਵੇਲੇ ਤੇਰਾਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਹੋਏ ਸੀ ਪਾਠ, ਉਹਦੇ ਭੋਗ ਪਾਏ ਗਏ। ਉਸ ਤੋਂ ਬਾਅਦ ਕੰਨਿਆਂ ਨੂੰ ਇੱਕ ਸੌ ਇੱਕ ਬਸਤਰ, ਇੱਕ ਸੌ ਤੇਰਾਂ ਤਕਸੀਮ ਕੀਤੇ ਗਏ ਔਰ ਪਰਸੋਂ ਦਸਤਾਰ ਦਾ ਮੁਕਾਬਲੇ ਹੋਏ, ਉਹ 'ਚ ਤਿੰਨ ਗੁਰਮੁਖ ਪਿਆਰੇ ਜਿੱਤੇ, ਦਸਤਾਰ ਮੁਕਾਬਲਾ ਕੀਤਾ, ਉਹ 'ਚ ਭਾਗ ਲਿਆ ਗੁਰਮੁਖਾਂ ਨੇ। ਸੋ ਮੈਂ ਬੇਨਤੀ ਕਰਦਾ ਗੁਰਸੰਗਤ ਜੀ, ਐਵੇਂ ਵੱਧ ਚੜ੍ਹ ਕੇ ਗੁਰਸਿੱਖੀ 'ਚ ਯੋਗਦਾਨ ਪਾਈਏ, ਧਾਰਮਿਕ ਕੰਮਾਂ 'ਚ ਬੱਚਿਆਂ ਨੂੰ ਰੁਚੀ ਲਿਆਈਏ। ਖਾਸ ਕਰਕੇ ਮੇਰੀਆਂ ਮਾਤਾ ਭੈਣਾਂ ਨੂੰ ਬੇਨਤੀ ਹੈ, ਬੱਚਿਆਂ ਨੂੰ ਦਸਤਾਰ ਤੇ ਕਕਾਰ ਵੱਲ ਤੋਰਨ। ਤੇ ਮੇਰੀ ਇਹ ਬੇਨਤੀ ਆ ਮਾਤਾ ਭੈਣਾਂ ਨੂੰ, ਬੱਚਿਆਂ ਨੂੰ ਗੁੜ੍ਹਤੀ ਦੇਣ ਪਾਠ ਸੇਵਾ ਸਿਮਰਨ ਦੀ। ਇਹ ਨਾ ਕਹਿਣ ਅਸੀਂ ਬਜ਼ੁਰਗਾਂ ਅਸੀਂ ਚੱਲਦੇ ਹਾਂ, ਤੁਸੀਂ ਘਰੇ ਰਹੋ। ਠੀਕ ਆ, ਪੜ੍ਹਾਈ ਵੀ ਜ਼ਰੂਰੀ ਆ ਤੇ ਅੱਛੇ ਕਰਮ ਕਰਨੇ ਵੀ ਜ਼ਰੂਰੀ ਆ। ਸੋ ਕਿਸੇ ਵੀ ਪੱਤਰਕਾਰ ਵੀਰ ਦਾ ਅੱਜ ਦੇ ਪ੍ਰਤੀ ਕੋਈ ਬਚਨ ਆ ਤਾਂ ਕਹਿ ਸਕਦੇ ਹੋ ਭਾਈ, ਪੁੱਛ ਸਕਦੇ ਹੋ।
ਇਹ ਜਿਹੜਾ ਕਿ ਅੱਜ ਦਾ ਜਿਹੜਾ ਸਮਾਗਮ ਰੱਖਿਆ,
ਅਸੀਂ ਨਸ਼ਾ ਵਿਰੋਧੀ ਇਹ ਰੱਖਿਆ ਸਮਾਗਮ, ਇੱਕ ਅਸੀਂ ਪਤਿਤ ਪੁਣੇ ਦੇ ਵਿਰੋਧੀ ਰੱਖਿਆ ਵੀ ਕੋਸ਼ਿਸ਼ ਕਰਨ ਗੁਰੂ ਪਿਆਰੇ ਰੂਮਾਂ ਦੀ ਬੇਅਦਬੀ ਤੇ ਦਸਤਾਰ ਮੁਕਾਬਲੇ ਕਰਾਏ। ਇਸੇ ਕਰਕੇ ਪਰਸੋਂ ਵੀ ਅੱਜ ਦਸਤਾਰ ਬੰਨ੍ਹਣੀ ਸਿੱਖਣਗੇ ਬੱਚੇ ਤੇ ਦਸਤਾਰ ਤੇ ਕਕਾਰ ਆਪੇ ਪਾਉਣਗੇ। ਜੇ ਅਸੀਂ ਇਨਾਮ ਰੱਖੇ ਉਹਨਾਂ ਦੀ ਉਤਸ਼ਾਹ ਵਾਸਤੇ ਰੱਖੇ ਕਿ ਉਹ ਸਿੱਖ ਸਕਣ ਤੇ ਕੰਮ ਗੁਰੂ ਮਹਾਰਾਜ ਵਾਲੇ ਕਰ ਸਕਣ, ਚਾਹੇ ਉਹ ਪ੍ਰੇਰਨਾ ਹੀ ਸਮਝ ਲਓ ਲਾਲਚ ਨੂੰ।
ਜਿੱਦਾਂ ਕਿ ਅੱਜ ਕੱਲ੍ਹ ਬਹੁਤ ਸਾਰੇ ਜਿਹੜੇ ਆਪਣੇ ਨੌਜਵਾਨ ਪੀੜ੍ਹੀ ਆ, ਇਹ ਸਿੱਖੀ ਔਰ ਗੁਰੂ ਸਾਹਿਬ ਨਾਲ ਵੱਖ ਹੋ ਕੇ ਬਹੁਤ ਨਸ਼ੇ ਵੱਲ ਤੁਰ ਰਹੀ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਬੱਚੇ ਨੂੰ ਮਾਤਾ ਪਿਤਾ ਨੇ ਸਿੱਖਿਆ ਦੇਣੀ ਆ। ਸਕੂਲ ਬਾਅਦ ਚ ਜਾਂਦਾ, ਪਹਿਲਾਂ ਬੱਚੇ ਨੂੰ ਮਾਤਾ ਪਿਤਾ ਸਿਖਾਉਂਦੇ ਆ। ਅਸੀਂ ਗੁਰਦੁਆਰੇ ਇੱਕ ਪ੍ਰੋਫੈਸ਼ਨਲ ਬਣਾ ਲਿਆ ਵੀ ਕੈਨੇਡਾ ਅਮਰੀਕਾ 'ਚ ਵੀ ਵੀ ਸੰਡੇ ਨੂੰ ਹੀ ਜਾਣਾ ਪੁੱਤ। ਅਸੀਂ ਬੱਚੇ ਨੂੰ ਸਿਖਾਉਂਦੇ ਆ ਵੀ ਵਿਹਲ ਕੱਢੇ ਬਿਨਾਂ ਨਹੀਂ ਜਾਣਾ। ਵਿਹਲ ਬੱਚਾ ਫਿਰ ਹੌਲੀ ਹੌਲੀ ਬਿਜੀ ਹੋ ਜਾਂਦਾ, ਵਿਹਲ ਰਹਿੰਦਾ ਹੀ ਨਹੀਂ, ਉਹ ਜਾਣਾ ਹੀ ਹਟ ਜਾਂਦਾ। ਸੋ ਆਪਾਂ ਇਹ ਨਾ ਸਿਖਾਓ, ਆਪਾਂ ਇਹ ਸਿਖਾਓ ਪੁੱਤ ਵਿਹਲ ਕੱਢਣਾ ਪਊ, ਕੱਢ ਕੇ ਗੁਰੂ ਦੀ ਸਿੱਖਿਆ ਲੈ, ਗੁਰੂ ਦੀ ਪ੍ਰੇਰਣਾ ਲੈ, ਪ੍ਰੇਰਣਾ ਲੈ ਕੇ ਗੁਰੂ ਵਾਲਾ ਬਣ, ਨਸ਼ੇ ਤੋਂ ਆਪੇ ਦੂਰ ਹੋਏ ਜਦੋਂ ਰੰਗ ਗੁਰੂ ਵਾਲਾ ਚੜ੍ਹ ਗਿਆ। ਸੰਗਤ ਕਰੋ, ਜਿੱਦਾਂ ਦੀ ਸੰਗਤ ਕਰੋ ਉੱਦਾਂ ਦੀ ਰੰਗਤ ਆ ਜਾਊ। ਜੇ ਅਸੀਂ ਨਸ਼ੇ ਲਈ ਪ੍ਰਚਾਰ ਕਰਦੇ ਹਾਂ, ਇਕੱਲਾ ਪ੍ਰਚਾਰ ਹੀ ਕਾਫੀ ਨਹੀਂ ਹੋਏਗਾ। ਉਹਨੂੰ ਸਾਨੂੰ ਡੋਰ ਟੂ ਡੋਰ ਬੱਚਿਆਂ ਨੂੰ ਸਮਝਾਉਣਾ, ਮਾਂ-ਬਾਪ ਨੂੰ ਸਮਝਾਉਣਾ, ਕਿਉਂਕਿ ਬਹੁਤ ਵੱਡਾ ਹੱਥ ਤਾਂ ਵੱਡਾ ਮਾਂ-ਬਾਪ ਦਾ। ਜੇ ਮਾਂ-ਬਾਪ ਆਪਾਂ ਗੁੜ੍ਹਤੀ ਦਿਆਂਗੇ ਵੀ ਪੁੱਤ ਧਾਰਮਿਕ ਬਣ, ਹੁਣ ਪਿਤਾ ਜੀ ਨੇ ਮੈਨੂੰ ਜੇ ਗੁੜ੍ਹਤੀ ਦਿੱਤੀ, ਕੋਸ਼ਿਸ਼ ਕੀਤੀ ਸੰਤ ਨਾ ਬਣੇ, ਸੇਵਕ ਬਣੇ, ਮੈਂ ਤੁਹਾਡੇ ਅੱਗੇ ਰੱਖਿਆ ਵੀ ਸੇਵਕ ਹੀ ਬਣਾ। ਸੋ ਉਹਨਾਂ ਨੇ ਮੈਨੂੰ ਸਿਖਾਇਆ ਸੇਵਾਦਾਰ, ਮੈਂ ਸੇਵਾਦਾਰ ਹੀ ਕਹਾਉਣਾ। ਜੇ ਮੈਨੂੰ ਸੰਤ ਬਣਨਾ ਸਿਖਾ ਦਿੰਦੇ, ਮੈਂ ਸੰਤ ਬਣ ਜਾਂਦਾ। ਸੋ ਇਸੇ ਤਰ੍ਹਾਂ ਆਪਾਂ ਨਸ਼ੇ ਤੋਂ ਦੂਰ ਜਾਣ ਲਈ ਨਾਮ ਦਾ ਨਸ਼ਾ ਦੇਣਾ ਬਹੁਤ ਜ਼ਰੂਰੀ ਹੈ, ਪਤਿਤ ਪੁਣੇ ਤੋਂ ਹਟ ਕੇ।
ਕੀ ਫਤਿਹ। ਪਿਤਾ ਜੀ ਦੀ ਬਾਬਾ ਗੁਲਜ਼ਾਰ ਸਿੰਘ ਦੀ ਬਰਸੀ ਨਿਮਿਤ ਪਾਠ ਬਰਸੀ ਦਾ ਪ੍ਰੋਗਰਾਮ ਰੂਹਾਨੀ ਦੀਵਾਨ ਮਨਾਇਆ ਜਾ ਰਿਹਾ ਹੈ ਤੇ ਬਹੁਤ ਸੰਗਤ ਆਈ ਹੈ, ਬਹੁਤ ਜ਼ਿਆਦਾ। ਤੇ ਤੁਸੀਂ ਕਿਰਪਾ ਕਰਨਾ, ਤੁਸੀਂ ਵੀ ਕਿਰਪਾਲਤਾ ਕਰੋ ਪਹੁੰਚਣ ਦੀ ਤੇ ਮਿਹਰ ਭਰਿਆ ਹੱਥ ਰੱਖਣ। ਅਖੰਡ ਪਾਠ ਸਾਹਿਬ ਦੇ ਭੋਗ ਪਏ ਹਨ ਤੇ ਫ੍ਰੀ ਆਪਣੇ ਚੈੱਕਅਪ, ਮੈਡੀਕਲ ਚੈੱਕਅਪ ਲੱਗੇ ਹਨ, ਦੰਦਾਂ ਦਾ, ਅੱਖਾਂ ਦਾ, ਕੰਨਾਂ ਦਾ, ਹੋਰ ਵਗੈਰਾ ਬਹੁਤ ਸੇਵਾ ਕੀਤੀ ਜਾ ਰਹੀ ਹੈ ਫ੍ਰੀ। ਤੇ ਗੁਰੂ ਕਾ ਲੰਗਰ ਅਟੁੱਟ ਵਰਤੇਗਾ ਤੇ ਗੁਰਸੰਗਤ ਜੀ ਹੁੰਮ ਹੁਮਾ ਕੇ ਪਹੁੰਚੀ ਹੋਈ ਹੈ ਤੇ ਤੁਸੀਂ ਦਰਸ਼ਨ ਕਰਨਾ ਤੇ।
ਸ੍ਰੀ ਗੁਰੂ ਨਾਨਕ ਦਰਬਾਰ ਬਾਬਾ ਰਾਮਪਾਲ ਜੀ ਦੇ ਬਹੁਤ ਵਧੀਆ ਇੱਕ ਮੈਡੀਕਲ ਕੈਂਪ ਲਗਾਇਆ, ਜਿਹੜਾ ਸੰਤ ਬਾਬਾ ਗੁਲਜ਼ਾਰ ਜੀ ਦੀ ਬਰਸੀ 'ਚ ਉਹਨਾਂ ਦੀ ਯਾਦ 'ਚ ਇੱਕੀਵੀਂ ਬਰਸੀ ਮਨਾਈ ਜਾ ਰਹੀ, ਉਹਨਾਂ ਦੀ ਯਾਦ ਵਿੱਚ ਇੱਕ ਬਹੁਤ ਵਧੀਆ ਮੈਡੀਕਲ ਕੈਂਪ ਲਗਾਇਆ ਗਿਆ। ਪਬਲਿਕ ਨੂੰ ਬਹੁਤ ਸੁਵਿਧਾ ਦਿੱਤੀ ਗਈ ਹੈ। ਜੇ ਕੋਈ ਅੱਖਾਂ ਦੀ ਆਪਰੇਸ਼ਨ ਫ੍ਰੀ ਕਰਵਾਉਣਾ ਚਾਹੁੰਦਾ ਹੈ ਤਾਂ ਸ਼ੰਕਰਾ ਹਸਪੀਟਲ ਦੀ ਟੀਮ ਸਾਡੇ ਕੋਲ ਅਵੇਲੇਬਲ ਹੈ। ਲੇਸਿਕ ਵਾਸਤੇ ਏ ਐਸ ਜੀ ਹੈ, ਡਾਕਟਰ ਰਮੇਸ਼ ਆਏ ਹੋਏ ਨੇ। ਆਪਣੇ ਤਕਰੀਬਨ ਤਕਰੀਬਨ ਸ਼ਹਿਰ ਦੇ ਸਾਰੇ ਡਾਕਟਰ ਅਵੇਲੇਬਲ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਮੈਡੀਕਲ ਸੁਵਿਧਾ ਸੰਤ ਬਾਬਾ ਰਾਮਪਾਲ ਜੀ ਵੱਲੋਂ ਇੱਥੇ ਅਵੇਲੇਬਿਲਟੀ ਕਰਾਈ ਗਈ ਹੈ। ਹਰ ਡਾਕਟਰ ਇੱਥੇ ਸੇਵਾ ਵਾਸਤੇ ਉਪਲਬਧ ਹੈ।
ਆ ਕੀ ਮੰਗ ਲਿਆ?
ਦੇਖੋ ਜੀ, ਅ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਜੇ ਮੰਗਦੀ ਮੈਂ ਤੈਨੂੰ ਸਵਰਗ ਦਾ ਰਾਜ ਬਖਸ਼ਦਾ,
ਬੜੀ ਖੁਸ਼ੀ ਹੈ ਜੀ ਅੱਜ ਗੁਰੂ ਨਾਨਕ ਦਰਬਾਰ ਤੇ ਆ ਕੇ। ਅੱਜ ਦਾ ਸਮਾਗਮ ਬਹੁਤ ਵੱਡਾ ਹੈ।
ਜੇਕਰ ਤੂੰ ਮੰਗਦੀ ਮੈਂ ਦੁਨੀਆ ਦਾ ਖੁਦਾ ਤੇ ਮਾਲਕ ਬਣਾਉਂਦਾ,
ਦੇਖੋ ਜੀ, ਗੁਰੂ ਘਰ ਵਿੱਚ ਆ ਕੇ ਵੈਸੇ ਹੀ ਬੜੀ ਖੁਸ਼ੀ ਹੁੰਦੀ ਹੈ, ਲੇਕਿਨ ਸਭ ਤੋਂ ਅ, ਉਪਰਾਲਾ ਜਿਹੜਾ ਮੈਡੀਕਲ ਕੈਂਪ ਦਾ ਹੈ, ਅੱਜ ਦੇ ਜ਼ਮਾਨੇ ਵਿੱਚ ਸਿਹਤ ਅ, ਸ- ਜ਼ਰੂਰੀ ਹੈ।
ਇਹ ਕੀ ਮੰਗ ਰੱਖ ਲਈ? ਉਹ ਕਹਿੰਦੀ, ਨਾਨਕੀ ਵੀਰ ਜੀ, ਦੁਨੀਆ ਦਾ ਮਾਲਕ ਤੁਸੀਂ, ਮੈਂ ਬਣ ਕੇ ਕੀ ਲੈਣਾ?
ਅਗਰ ਸਿਹਤ ਨਹੀਂ ਹੋਏਗੀ ਤੇ ਅਸੀਂ ਕੁਝ ਨਹੀਂ ਕਰ ਸਕਦੇ। ਤੇ ਅੱਜ ਸਾਡੇ ਨਾਲ ਡਾਕਟਰ ਰਾਜੇਸ਼ ਅਰੋੜਾ ਜੀ ਵੀ ਅਵੇਲੇਬਲ ਨੇ, ਜਿਨ੍ਹਾਂ ਨੇ ਸਾਨੂੰ ਇਨਵਾਈਟ ਕੀਤਾ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਥੇ ਕੈਂਪ ਲਾਣਾ ਹੈ।
ਖੁਦਾ ਤੁਸੀਂ, ਮੈਨੂੰ ਕੀ ਲੋੜ ਆ ਖੁਦਾ ਕਹਾਉਣ ਦੀ?
ਸ਼ੰਕਰਾ ਆਈ ਹਸਪੀਟਲ ਦੀ ਤਰਫੋਂ ਅੱਜ ਅੱਖਾਂ ਦਾ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਲੋੜਵੰਦ ਬੰਦੇ ਅਗਰ ਕੋਈ ਵੀ ਹੁੰਦੇ ਨੇ, ਜਿਨ੍ਹਾਂ ਨੂੰ ਅ, ਲੋੜਵੰਦ ਬੰਦਿਆਂ ਨੂੰ ਮੋਤੀਏ ਦੀ ਸਰਜਰੀ ਦੀ ਜ਼ਰੂਰਤ ਹੈ, ਤੇ ਅਸੀਂ ਉਹ ਮੋਤੀਏ ਦੀ ਸਰਜਰੀ ਫ੍ਰੀ ਆਫ ਕਾਸਟ ਆਪਣੇ ਹਸਪੀਟਲ ਵਿੱਚ ਕਰਾਂਗੇ।
ਸੱਚਖੰਡ ਦੇ ਮਾਲਕ ਤੁਸੀਂ, ਮੈਂ ਬਣ ਕੇ ਕੀ ਲੈਣਾ? ਮੈਨੂੰ ਤਾਂ ਆਹ ਦਿਓ। ਨਾਨਕ ਜੀ ਖੁਸ਼ ਹੋ ਕੇ ਕਹਿੰਦੇ, ਜਾਂ ਨਾਨਕੀ, ਮੈਂ ਤੈਨੂੰ ਠੁਕਰਾ ਨਹੀਂ ਸਕਦਾ ਤੇਰੀ ਮੰਗ ਨੂੰ।
ਲੇਕਿਨ ਅੱਜ ਇੱਕ ਜਿਹੜਾ ਸਭ ਤੋਂ ਵੱਡਾ ਉਪਰਾਲਾ ਹੈ, ਉਹ ਉਪਰਾਲਾ ਹੈਗਾ ਕਿ ਜਿਹੜੇ ਅ, ਲੋਕ ਜਿਨ੍ਹਾਂ ਨੂੰ ਅ, ਅ, ਜੋ ਲੋਕ ਅ, ਅ, ਜਨਮਾਂਦਰੂ, ਅ, ਜਿਹਨੂੰ ਆਪਾਂ ਬਾਇਲੇਟਰਲ ਬਲਾਈਂਡ ਜਾਂ ਯੂਨੀਲੇਟਰਲ ਬਲਾਈਂਡ ਬੋਲਦੇ ਹਾਂ, ਅਗਰ ਉਹ ਚੀਜ਼ ਹੋਣਗੇ ਤੇ ਸਾਡਾ ਹਸਪੀਟਲ ਆਲਰੇਡੀ
ਉਸੇ ਵਕਤ ਨਾਨਕੀ ਨੂੰ ਚਰਨ ਕਮਲਾਂ ਦੀ ਮੰਗ ਪੂਰੀ ਕੀਤੀ। ਤੇ ਗੁਰਸੰਗਤ ਜੀ, ਤੁਸੀਂ ਸੋਚੋਗੇ ਵੀ ਚਰਨਾਂ ਦੀ ਮੰਗ ਇਹ ਛੋਟੀ ਜਿਹੀ ਹੁੰਦੀ ਭੈਣੋ ਵੀਰੋ,
ਲੋਕਾਂ ਦੇ ਜਿਹੜੇ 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 ਲੋਕਾਂ ਦਾਨ ਦੇਣਾ ਚਾਹੁੰਦੇ ਨੇ, ਆਪਣੀ ਅੱਖਾਂ ਨੂੰ ਦਾਨ ਦੇਣਾ ਚਾਹੁੰਦੇ ਨੇ, ਅਸੀਂ ਉਹ ਵੀ ਇੱਥੇ ਉਪਰਾਲਾ ਅੱਜ ਲਾਇਆ।
ਜਿਹਨੇ ਚਰਨ ਕਮਲ ਦੀ ਮੰਗ ਮੰਗੀ, ਉਹਦੀ ਖੁਆਇਸ਼ ਚਾਹਨਾ ਕਿੱਥੋਂ ਕੁ ਤਿੱਕਰ ਖਤਮ ਹੈ ਪਤਾ ਆਪਾਂ ਨੂੰ।
ਅੱਜ ਲੋਕਾਂ ਦੇ ਫਾਰਮ ਭਰਾ ਰਹੇ ਹਾਂ, ਲੋਕਾਂ ਨੂੰ ਮੋਟੀਵੇਟ ਕਰ ਰਹੇ ਹਾਂ ਕਿ ਉਹ ਆਪਣੀ ਲੱਖਾਂ ਅੱਖਾਂ ਨੂੰ ਦਾਨ ਦੇਣ ਦੇ ਵਾਸਤੇ ਫਾਰਮ ਭਰਨ, ਕਿਉਂਕਿ ਜਿੰਨਾ ਜ਼ਿਆਦਾ ਤੋਂ ਜ਼ਿਆਦਾ ਲੋਕ ਅੱਖਾਂ ਦਾ ਦਾਨ ਦੇਣਗੇ, ਉਨਾ ਜ਼ਿਆਦਾ ਤੋਂ ਜ਼ਿਆਦਾ ਅਸੀਂ ਇਸ ਪੂਰੀ ਕੰਟਰੀ ਵਿੱਚ ਜਿਹੜੀ ਜਿਹੜੀ ਲੋਕ ਨਹੀਂ ਦੇਖ ਪਾਉਂਦੇ, ਅਸੀਂ ਉਹਨਾਂ ਦੀ ਮਦਦ ਕਰ ਸਕਦੇ ਹਾਂ।
ਜਿਹਨੇ ਧੀ ਨਹੀਂ ਮੰਗੀ, ਪੁੱਤ ਨਹੀਂ ਮੰਗੀਆਂ, ਕਾਰੋਬਾਰ ਨਹੀਂ ਮੰਗਿਆ, ਸਰੀਰਕ ਤੰਦਰੁਸਤੀ ਨਹੀਂ ਮੰਗੀ,
ਤੇ ਅੱਜ ਦਾ ਉਪਰਾਲਾ ਬਹੁਤ ਵਧੀਆ, ਅਸੀਂ ਧੰਨਵਾਦੀ ਹੈਗੇ ਹਾਂ ਆਰਗੇਨਾਈਜ਼ਿੰਗ ਟੀਮ ਦੇ, ਜਿਨ੍ਹਾਂ ਨੇ ਸਾਨੂੰ ਸੱਦਿਆ, ਅਤੇ ਅਸੀਂ ਅੱਗੇ ਵੀ ਇਸ ਤਰ੍ਹਾਂ ਦੇ ਕੈਂਪਾਂ ਵਿੱਚ ਆ ਕੇ ਮਾਨਵਤਾ ਦੀ ਸੇਵਾ ਕਰਦੇ ਰਵਾਂਗੇ।
ਜਿਹਨੇ ਸ਼ੋਹਰਤ ਨਹੀਂ ਮੰਗੀ, ਨਾ ਮਾਣ ਮੰਗਿਆ, ਨਾ ਸ਼ਾਨ ਮੰਗੀ, ਉਹਨੇ ਕੀ ਮੰਗਿਆ ਨਾਨਕੀ ਨੇ?
Live Tej Channel ਦੇ ਲਈ ਲੁਧਿਆਣਾ ਤੋਂ ਅਜੇ ਪਾਵਾ ਦੀ ਵਿਸ਼ੇਸ਼ ਰਿਪੋਰਟ।